ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਸਾਰੀਆਂ ਪਹਿਲਣਾਂ ਹੀ ਤੁਹਾਨੂੰ ਦਿਖਾਵਾਂਗੇ ਅੱਜ। ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਬਾਕੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਮ ਤੇ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ।
ਨਾਮ ਹੈ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਪਿੰਡ ਜਾਫਰਕੋਟ ਹਨਾ?
ਫੋਨ ਪਿੰਡ ਜਾਫਰਕੋਟ ਜੀ। ਫੋਨ ਨੰਬਰ ਹੈਗਾ 9592628977।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਅੱਜ ਦੋ ਵੈੜਾਂ ਤੇ ਇੱਕ ਝੋਟੀ ਹਨਾ?
ਹਾਂਜੀ, ਇਹ ਦੋ ਵੈੜਾਂ ਦੇ ਤਿੰਨੇ ਡੰਗਰ ਪਹਿਲਾ ਪਹਿਲਾ ਸੂਆ ਵੀਰ ਜੀ।
ਤੇ ਪਹਿਲਾ ਹੀ ਸੂਆ ਤੇ ਸਾਰੀਆਂ ਹੀ ਸੂਈਆਂ ਹਨਾ?
ਹਾਂਜੀ, ਤੇ ਤਿੰਨੇ ਸੂਈਆਂ ਜੀ।
ਤੇ ਸ਼ੁਰੂਆਤ ਫਿਰ ਵੈੜਾਂ ਤੋਂ ਕਰੀ ਹਨਾ?
ਹਾਂ, ਇੱਥੋਂ ਕਰ ਲਈਏ ਵੈੜ ਤੋਂ ਜੀ।
ਬੜੇ ਕਮਾਲ ਦੀ ਵੈੜ ਤੁਹਾਨੂੰ ਦਿਖਾਉਣੀ ਆ। ਪਹਿਲਾ ਹੀ ਸੂਆ ਸੂਈ ਆ ਤੇ ਥਣ ਇਹਦੇ ਦੇਖ ਸਕਦੇ ਜੇ, ਬੜਾ ਕਮਾਲ ਦਾ ਥਣ ਆ। ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਕਿੰਨੇ ਦਿਨਾਂ ਦੀ ਸੂਈ ਵੀਰ ਜੀ ਇਹ?
ਇਹਨੂੰ ਸੂਈ ਨੂੰ ਵੀਰ ਜੀ ਅੱਜ ਸੱਤਵਾਂ ਦਿਨ ਜੀ।
ਫਾਰਮ ਦੀ ਵੈੜ ਜੇ?
ਹਾਂਜੀ ਵੀਰ ਜੀ।
3 ਨੰਬਰ ਟੈਗ ਜਿਹੜਾ ਇਹਨੂੰ ਪਿਆ ਵਾ।
3 ਨੰਬਰ ਟੈਗ ਇਹਦਾ ਰਿਕਾਰਡ ਵੀ ਦਿੱਤਾ ਵਾ, ਬਾਕੀ ਜਿਹੜੇ ਵੀਰ ਭਰਾ ਨਾਲ ਸੌਦਾ ਹੋਊਗਾ ਉਹਨੂੰ ਵਿਖਾ ਦਾਂਗੇ ਵੀਰ ਜੀ।
ਅੱਛਾ, ਮਗਰ ਇਹਦੇ ਬੱਚਾ ਆ ਗਿਆ ਹਨਾ?
ਹਾਂਜੀ, ਮਗਰ ਇਹਦੇ ਬੱਚਾ ਆ ਗਿਆ ਜੀ। ਇਹ ਮੂੰਹ ਦੋ ਦੰਦ ਜੀ ਵੀਰ ਜੀ।
ਤੇ ਅੱਛਾ, ਮੂੰਹ ਦੋ ਦੰਦ ਆ।
ਹਾਂਜੀ,
ਤੇ ਕਿੰਨਾ ਦੁੱਧ ਕਰਕੇ ਤਿਆਰ ਹੋਣੇ?
ਇਹਦੇ ਕੋਲ ਮੌਕੇ ਤੇ ਜਿਹੜਾ ਹੁਣ ਜਿਹੜਾ ਮਨਾ ਦੇਣਾ 17 ਕਿਲੋ ਹੋਊਗਾ ਵੀਰ ਜੀ, ਕੋਈ ਬੋਲਾ ਗਿਣ ਲੇ ਭਾਵੇਂ ਕੋਈ ਦੁੱਧ ਗਿਣ ਲੇ।
ਤਿਆਰ ਮੌਕੇ ਠੀਕ ਹੈ।
ਹਾਂਜੀ
ਆਹ ਦੇਖ ਸਕਦੇ, ਇਹ ਟਾਈਮ ਸਵੇਰੋ ਸਵੇਰ ਦਾ ਠੰਡਾ ਮੌਸਮ ਹੈ, ਨਵਾਈ ਨਹੀਂ ਆ।
ਹਾਂਜੀ ਵੀਰ ਜੀ। ਇਹ ਨਵਾਈ ਹੁੰਦੀ ਤੇ ਮਾਸਾ ਹੋਰ ਲਿਸ਼ਕਣੀ ਆ, ਮੈਲਾ ਮਾਰਨਾ ਸਟਾਰਟ ਕਰਤਾ ਵੈੜ ਨੇ ਵੀ।
ਤੇ ਆਹ ਦੇਖ ਸਕਦੇ ਜੇ, ਉਤਰਾ ਹੀ ਲਿਬੜੀ ਮਗਰੋਂ। ਤੇ ਆਹ ਜਿਹੜਾ ਬੱਚਾ ਜਿਹਦਾ,
ਇਹ ਬੱਚਾ ਜਿਹੜੇ ਮਗਰ
ਤੇ ਉਤਰਾ ਵੀਰ ਜੀ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਇਹ ਦੁੱਧ ਵੀਰ ਜੀ ਕੋਈ 22-23 ਕਿਲੋ ਚਵਾਊਗੀ ਵੀਰ ਜੀ।
ਪਹਿਲੇ ਸੂਈ ਹਨਾ?
ਹਾਂਜੀ, ਕਹਿਣ ਨੂੰ ਭਾਵੇਂ 27 28 ਕਹੀ ਜਾਓ ਜੀ।
ਦੋਂਦੀ ਵੈੜ ਜਿਹੜਾ ਵਾ, ਬਾਕੀ ਕੱਦ ਇਹਦਾ ਝੋਟੀ ਜਿੱਡਾ ਹੀ ਆ, ਪੂਰੇ ਚੰਗੇ ਕੱਦ 'ਚ ਆ ਉਮਰ ਦੇ ਹਿਸਾਬ ਨਾਲ। ਤੇ ਬਾਕੀ ਰੱਸੀ ਤਾਂ ਥੋੜਾ ਜਿਹਾ ਘੱਟ ਤੁਰਦੀ ਆ, ਰੱਸੀ ਨਾਲ ਤੁਰਨ ਦੀ ਇਹਨੂੰ ਆਦਤ ਘੱਟ ਆ ਥੋੜੀ ਕੁ। ਫਾਰਮ ਵਾਲੀ ਵੈੜ ਆ ਜਿਹੜੀ ਇਹ, ਆਹ ਦੇਖ ਸਕਦੇ ਜੀ।
ਪੂਰੀ ਜਾਨ ਚ ਉੱਥੇ ਰਹੀ ਖੁੱਲੀ ਵੈੜ।
ਜਾਨ ਚ ਆ ਪੂਰੀ,
ਹਾਂਜੀ,
ਅਸਲ 'ਚ ਖੁੱਲੀਆਂ ਰਹਿਣ ਗਿੱਜੀਆਂ ਹੁੰਦੀਆਂ ਇਹੋ ਜਿਹੀ। ਚਲੋ ਕੋਈ ਨਹੀਂ, ਲੈ ਜਾਓ ਬੰਦ ਬੰਦ, ਕੋਈ ਗੱਲ ਨਹੀਂ।
ਚੰਗੀ ਦਾ ਫਿਰ।
ਦੰਦ ਇਹਦੇ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ। ਆਹ ਦੇਖ ਸਕਦੇ ਜੀ, ਅਜੇ ਦੋਂਦੀ ਦੇ ਪੁੱਟੇ ਹੀ ਆ ਅਜੇ ਇੰਨੇ, ਅਜੇ ਖੀਰੀ ਤਾਂ ਦੋਂਦੀ ਹੋਣ ਹੀ ਦਈ ਆ।
ਹਾਂਜੀ ਵੀਰ ਜੀ, ਉੱਥੇ ਰਹੀ ਖੁੱਲੀ, ਬਾਕੀ ਝੱਬੂ ਦੀ ਥੋੜੀ ਔਲ ਬਣਾਉਂਦੀ, ਤੁਰਦੀ ਨਹੀਂ ਵੀਰ ਜੀ।
ਹਾਂਜੀ, ਬਾਕੀ ਰੰਗ ਰੂਪ ਦੀ ਬੜੀ ਸਾਫ਼ ਆ।
ਚੱਲ ਜਾਂਦੇ।
ਤੇ ਬਾਕੀ ਥੱਲੇ ਵੀ ਚੰਗੀ ਬਣੀ ਆ।
ਐ ਭੂਰ ਛੱਟਾ ਥਣ ਘਾਟ ਵਾਲ ਦੀ ਫੁੱਲ ਗਰੰਟੀ ਹੋਊ ਜੀ ਅੱਜ।
ਠੀਕ ਹੈ ਜੀ।
ਹਾਂਜੀ,
ਬਾਕੀ ਥਣ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ, ਬਿਲਕੁਲ ਚੰਗਾ।
ਜਿਸ ਤਰ੍ਹਾਂ ਮਰਜ਼ੀ ਵੀਰ ਜੀ ਕੋਈ ਵੀਰ ਭਰਾ ਚੋਲੇ ਨੂੰ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਤਾਂ ਵੀਰ ਜੀ ਇਹੋ ਜਿਹੀਆਂ ਵੱਛੀਆਂ ਦਾ ਲੋਕ ਇੱਕ 10 ਲੱਖ ਵੀ ਕਰੀ ਜਾਂਦੇ, ਆਪਾਂ 90 ਦੀ ਦੇ ਦਈਏ।
ਹਾਂਜੀ। ਕਿੰਨੇ? 90 ਦੀ ਕਰ ਦਈਏ ਮਾਨਤਾਨ ਹੋਰ?
ਹਾਂਜੀ, ਕਰਾ ਲਓ ਜਿੰਨਾ ਕਰਾਉਣਾ।
80 'ਚ ਛੋਟ ਕਰੀਏ, ਕੀ ਕਰਦੇ ਜੀ?
80 ਚੋਂ ਕਰਾ ਲਓ ਆਪਣੀ ਖੁਸ਼ੀ ਨਾਲ ਜਿੰਨਾ
ਹਾਂਜੀ। 3000 ਛੱਡ ਦਿੰਨੇ, 77,000 ਦੀ ਦੇ ਦਈਏ।
ਦੇ ਦਾਂਗੇ ਵੀਰ ਜੀ।
ਹਾਂ, ਠੀਕ ਹੈ ਜੀ।
77,000 ਦੀ ਦੇ ਦਾਂਗੇ ਵੀਰ ਜੀ। ਉਹ ਪੂਰੀ ਵੀਡੀਓ ਵੇਖ ਕੇ ਬੈਠ ਚੰਗੀ ਤਰ੍ਹਾਂ ਫੋਨ ਲਾਵੇ ਵੀਰ ਜੀ।
ਹਾਂਜੀ, ਇਹ ਆ ਵੀ ਗਾਂ ਵੀ ਚੰਗੇ ਬੱਚੇ ਲੈਣ ਵਾਲੀ ਆ, ਕਿਸੇ ਨੇ ਆਪਣੇ ਘਰ ਦੀ ਚੰਗੀ ਬਰੀਡ ਬਣਾਉਣੀ ਆ।
ਬਾਕੀ ਮੰਗਣ ਨੂੰ ਵੀਰ ਜੀ ਐ ਪੂਰੀ ਵੇਲੋ ਗੱਡ ਰੋ ਸਿੱਧੀ ਵੈੜ ਐ।
ਬੂਥੀ ਵੇਖੋ, ਬੂਥੀ ਕਿਦਾਂ ਫੜਿਆ ਸੱਪ ਵਰਗੀ।
ਹਾਂਜੀ ਹਾਂਜੀ। ਬੜਾ ਸ਼ੌਂਕ ਦਾ ਕਿਸੇ ਨੇ ਪਾਲੀ ਵੀ ਚਲੋ ਰੀਝ ਨਾ ਵਾ, ਤੇ ਬਾਕੀ ਗਾੜੀ ਕੋਈ ਲੈ ਜੇ ਕੋਈ ਸਾਂਭਣ ਵਾਲਾ, ਤੇ ਵਹਿੜ ਚੰਗੀ ਆ ਤੇ।
ਇਹਦਾ ਸ਼ੌਂਕ ਦਾ ਹੀ ਮੁੱਲ ਆ ਵੀਰ ਜੀ ਵੈੜ ਦਾ। ਇਹ ਵੀ ਜੀ ਦੂਜਾ ਮਾਰਾ ਤਿੰਨ ਚਾਰ ਪਾ ਕੇ ਲਿਆਂਦੀਆਂ ਇਕੱਠੀਆਂ, ਦੋ ਸੂਈਆਂ ਹੀ ਵੇਖੀਆਂ।
ਅੱਛਾ। ਅੱਛਾ।
ਇਹ ਪਹਿਲੇ ਨੂੰ ਤੁਹਾਨੂੰ ਪਤਾ ਥੋੜੀਆਂ ਬਹੁਤੀਆਂ ਇਹ 2-4 ਦਿਨ ਭਲਾਂ 'ਚ ਹੀ ਰਹਿੰਦੀ ਵੱਛੀ।
ਹਾਂਜੀ ਹਾਂਜੀ।
ਹੁਣ ਇਹ ਭਲਾਂ 'ਚੋਂ ਆਣ ਕੇ ਥੋੜਾ ਜਿਹਾ ਆਰਡਰ ਬਣਾਇਆ ਨੇ ਲਿੱਸ ਜਿਹਾ, ਅਜੇ ਇਹਨੇ ਹੋਰ ਵਧੀਆ ਬਣਾ ਲੈਣਾ ਵੀਰ ਜੀ।
ਭਲਾਂ ਚੋਂ ਨਿਕਲ ਹੀ ਗਈ ਲਗਭਗ। ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆਹ ਜਿਹੜੀ ਜੇ ਇੱਕ ਇਹ ਹੁਣੇ ਲੱਥੀ ਆ ਨਾ, ਰੰਗ ਰੂਪ ਦੀ ਇਹ ਵੀ ਚੰਗੀ ਆ।
ਇਹ ਵੀ ਜੀ ਹੁਣੇ ਆਈ ਹੈ ਜੀ। ਹਾਂਜੀ, ਇਹਨੂੰ ਸੂਈ ਨੂੰ ਕੋਈ ਮਹੀਨਾ ਲਾ ਲੇ, ਕੋਈ ਡੇਢ ਮਹੀਨਾ ਲਾ ਲੇ, ਬੱਚਾ ਇਹਦਾ ਹੈ ਨਹੀਂ ਵੀਰ ਜੀ।
ਹਾਂਜੀ। ਬੱਚਾ ਨਹੀਂ ਹੈਗਾ, ਹੁਣ ਦੁੱਧ ਦੇ ਸਿਰ ਤੇ ਜਾਣੀ ਆ।
ਹਾਂਜੀ, ਦੁੱਧ ਦੇ ਸਿਰ ਤੇ ਦੁੱਧ ਦੇ ਕੋ ਹੋਊਗਾ ਯਾਰ 10 ਕਿਲੋ ਦੀ ਗਰੰਟੀ ਵੀਰ ਜੀ।
ਤੋਰੋ ਫਿਰ ਇਹਨੂੰ। 10-11 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਰੋਕ ਦਿਓ ਇੱਕ ਮਿੰਟ, ਇਹਨਾਂ ਦਾ ਰੰਗ ਰੂਪ ਚੰਗੀ ਤਰ੍ਹਾਂ ਦਿਖਾ ਦਈਏ। ਘੁਮਾ ਦਿਓ ਉੱਥੇ ਬੂਹੇ ਲਾਗੇ ਘੁਮਾ ਲਿਓ। ਆਹ ਦੇਖ ਸਕਦੇ, ਬਾਕੀ ਪ੍ਰਿੰਟ ਦੀ ਇਹ ਵੀ ਚੰਗੀ ਆ।
ਅਜੇ ਵੀ ਵੀਰ ਜੀ ਆਈ ਨਵਾਈ ਨੂਈ ਨਹੀਂ ਹੈ।
ਇਹ ਵੀ ਮੌਸਮ ਠੰਡਾ ਵਾ, ਸਵੇਰ ਦਾ ਟਾਈਮ ਆ, ਫਿਰ ਨਹਾਉਂਦੇ ਹੀ ਨਹੀਂ ਕੋਈ ਹੁਣ। ਇਹ ਵੀ ਫਿਰ ਠੰਡਾ ਮੌਸਮ ਕਰਕੇ ਇਦਾਂ ਹੀ ਹੁਣ ਦਿਖਾਈ ਦੇ ਜ਼ਿਆਦਾਤਰ ਪਸ਼ੂ। ਤੇ ਥਣ ਇਹਦੇ ਕੋਲ ਵੀ ਕਾਫੀ ਪਿਆਰਾ ਲੱਗਾ ਵਾ, ਆਹ ਦੇਖ ਸਕਦੇ ਜੀ।
ਬਾਕੀ ਠੰਡੀ ਤੇਰੀ ਜਿਸ ਤਰ੍ਹਾਂ ਕੋਈ ਮਰਜ਼ੀ ਵੀਰ ਜੀ ਇਹਨੂੰ ਚੋਵੇ। ਥਾਣੇ ਦੀ ਘਾੜਵਾ ਦੀ ਭੂਰ ਛੱਟੀ ਦੀ ਗਰੰਟੀ ਹੋਊ ਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਜੇ ਜਵਾਬ ਹੁੰਦਾ ਤਾਂ ਭਾਵੇਂ 40-45 ਹਜ਼ਾਰ ਮੰਗ ਲੈਂਦੇ, 38,000 ਦੀ ਦੇ ਦਈਏ,
ਹਾਂਜੀ। 35 ਚ ਵੀ ਦੋ ਛੱਡ ਦਈਏ ਇਹਦਾ,
33,000 ਦੀ ਜੀ ਦੇ ਦਾਂਗੇ ਜੀ।
33 ਦੀ ਜਾਂਦੀ ਹੈ। ਠੀਕ ਹੈ ਜੀ।
ਹਾਂਜੀ, ਬਾਕੀ ਦੋ ਟਾਈਮ ਭਾਵੇਂ ਮੇਰੇ ਕੋਲੋਂ ਚੋ ਕੇ ਖੜੇ ਵੀਰ ਜੀ।
ਤੇ ਝੋਟੀ ਵੀ ਦਿਖਾ ਦਈਏ। ਠੀਕ ਹੈ ਜੀ।
ਹਾਂਜੀ,
ਆ ਜਾ, ਝੋਟੀ ਵੀ ਦਿਖਾ ਦਈਏ।
ਪਹਿਲਾ ਸੂਆ ਝੋਟੀ ਆ।
ਹਾਂਜੀ, ਇਹਨੂੰ ਸੂਈ ਨੂੰ ਕੋਈ 20-22 ਦਿਨ ਹੋ ਗਏ ਵੀਰ ਜੀ, ਕੱਟਾ ਇਹਦੇ ਮਗਰ ਜੀ।
20-22 ਦਿਨ ਕਹਿੰਦੇ ਹੋ ਗਏ ਸੂਈ ਨੂੰ, ਤੇ ਬਿਲਕੁਲ ਗੋਲ ਸਿੰਗ ਦੀ ਆ।
ਹਾਂਜੀ,
ਤੇ ਥਣ ਇਹਦੇ ਦੇਖ ਸਕਦੇ ਜੇ ਕਰੀ ਲੱਗੇ ਤੇ ਚੰਗੇ ਗੈਪ ਤੇ ਆ, ਬਾਕੀ ਨਿੱਗਰ ਬਹਾਨੇ ਦੀ ਆ। ਤੇ ਕਿੰਨਾ ਵੀ ਦੁੱਧ ਤਿਆਰ ਇਹਦੇ ਕੋਲ?
ਇਹਦੇ ਕੋਲ ਦੁੱਧ ਵੀਰ ਜੀ 10 ਕਿਲੋ ਤਿਆਰ ਹੋਊਗਾ ਜਿਹੜਾ ਬਣਾ ਦੇਣਾ।
ਤਿਆਰ ਮੌਕੇ ਤੇ। ਤੇ ਦੰਦੋਂ ਕਿਸ ਤਰ੍ਹਾਂ ਜੇ?
ਦੰਦੋਂ ਮੈਂ ਹੈ ਦੋਂਦੀ ਜੇ ਵੀਰ ਜੀ।
ਇਹ ਵੀ ਦੋ ਦੰਦ ਆ ਜਿਹੜੀ। ਬਾਕੀ ਇਹੋ ਜਿਹੀਆਂ ਝੋਟੀਆਂ ਵੈੜਾਂ ਦੇ ਇਕੱਲਾ ਦੁੱਧ ਦਾ ਮੁੱਲ ਨਹੀਂ ਹੁੰਦਾ, ਨਸਲ ਜਾਤ ਸ਼ੌਂਕ ਨਾਲ ਕਿਸੇ ਨੇ ਸ਼ੌਕੀਨੀ ਦਾ ਮੁੱਲ ਵੀ ਹੁੰਦਾ ਜਿਹੜਾ।
ਇਹ ਸ਼ੌਂਕ ਦਾ ਮੁੱਲ ਹੈ।
ਸ਼ੌਕੀਨ ਝੋਟੀ ਆ ਜਿਹੜੀ। ਕਈਆਂ ਨੂੰ ਹੁੰਦਾ ਕਿ ਦੁੱਧ ਭਾਵੇਂ ਕਿਲੋ 2 ਕਿਲੋ ਘੱਟ ਵੀ ਦੇਈ ਜਾਵੇ, ਪਰ ਪਸ਼ੂ ਘਰੇ ਬੱਝਾ ਸੋਹਣਾ ਲੱਗੇ ਤੇ ਨਵਾਂ ਪਸ਼ੂ ਹੋਵੇ। ਆ ਵੇਖ ਸਕਦੇ ਜੀ, ਬਿਲਕੁਲ ਗੋਲ ਸਿੰਗ ਦੀ ਆ।
ਐ ਚੋ ਕੇ ਵਿੱਚ ਨਿੰਬੂ ਵਾਂਗੂ ਨੁੱਚੜ ਜਾਂਦੀ ਹੈ।
ਮਗਰ ਇਹਦੇ ਕੀ ਆ?
ਕੱਟਾ ਜਿਹਦੇ ਮਗਰ ਜੀ।
ਮਗਰ ਇਹਦੇ ਕੱਟਾ ਏ।
ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਵੀਰ ਜੀ 1.15 ਕਰ ਲਈਏ।
ਕਰੀਏ ਕਮਾਨਤਾ ਨਾ ਹੋਰ।
ਇਹ ਜੀ ਤੂੰ ਛੋੜ ਹੀ ਕਰਨੀ, 1.5 ਦੀ ਦੇ ਦਾਂਗੇ।
ਹਾਂਜੀ, ਅੱਛਾ, 1.5 ਦੀ ਦੇ ਦੋਗੇ।
ਹਾਂਜੀ, ਆਏ ਗਏ ਦਾ ਮਾਨਤਾਨ ਕਰ ਦਾਂਗੇ ਹੋਰ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਹਨਾ।
ਹਾਂਜੀ, ਬਾਕੀ ਇਹ ਝੋਟੀ ਦਾ ਮੌਕੇ ਤੇ ਹੋਰ ਮਾਨਤਾਨ ਕਰ ਦਾਂਗੇ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।